मेन गेट लगा हुआ है। मेन गेट लगा हुआ है। मेन गेट लगा हुआ है।
ਸਵਾਮੀ ਮਹਾਕਲੇਸ਼ਵਰ ਜੀ, ਉਹਨਾਂ ਦੇ ਨਾਲ ਸੰਨੀ ਸ਼ੁਕਲਾ ਜੀ ਪਹੁੰਚੇ ਨੇ ਇੱਥੇ ਕੁਰਾਲੀ ਤੋਂ ਸਾਡੇ ਕੋਲ, ਤੇ ਇਹਨਾਂ ਵੱਲੋਂ ਉਹ ਗਊਆਂ ਤਸ਼ੱਦਦ ਹੋਇਆ ਪੜਦੇ ਉਹਦੇ ਸੰਬੰਧ ਵਿੱਚ ਅੱਜ ਆਏ ਨੇ ਹਿੰਦੂ। ਸਤਿ ਸ਼੍ਰੀ ਅਕਾਲ ਸੰਤੋਖ ਜੀ, ਕੀ ਕਹਿਣਾ ਚਾਹੁੰਦੇ? ਬਹੁਤ ਮੰਦਭਾਗੀ ਘਟਨਾ, ਕੀ ਕਹਿਣਾ ਉਹਨਾਂ ਨੇ ਸਾਰਿਆਂ ਨੇ ਉਹਨਾਂ
घटना गौ माता के साथ ये काम है और पुलिस प्रशासन की ये नाकामियत है जो अभी तक जो कि ये घटना को अंजाम देने वाले जो पकड़े नहीं गए हैं।
ਜੀ।
हमारी प्रशासन यही जल्द से जल्द इस घटना को अंजाम देने वाले जो हैं वो पकड़े जाएं।
4 दिन से, ये 4 दिन हो चुके हैं, तो आपकी जो जत्थेबंदियाँ कोई एक्शन ले रही हैं?
हाँ, हमारी जत्थेबंदी जो एक्शन ले रही है, हमारी सारी टीम है यहाँ की, जो लोग कर रहे हैं। आप मैं बगलामुखी धाम कुराली बाईपास।
अभी जी।
महामंडलेश्वर जी।
पहली बार आए हो, पहले भी आए?
पहली बार आया हूँ यहाँ पे, इस जगह पे पहली बार आया, रोपड़ तो मैं आता रहता हूँ।
चलो, मेरे को ऐसा था ना कि क्योंकि 4 दिन घटना को
ਅਸੀਂ ਸ਼ੁਰੂ ਕਰਿਆ ਸੀ, ਪਤਾ ਹੀ, ਅਸੀਂ ਸ਼ੁਰੂ ਉਰੇ ਸ਼ੁਰੂਆਤ ਇਹਨਾਂ ਤੋਂ 52 ਕਰੋੜ ਰੁਪਏ ਦੀ ਭੇਟ ਕਰੀ ਸੀ ਕਿ ਚਲੋ ਸਾਰਾ ਸ਼ਹਿਰ ਵਾਸੀ ਇਹਨਾਂ ਦੀ ਮਦਦ ਕਰੂੰਗੇ ਅੱਗੇ। ਹੁਣ ਬਾਕੀ ਕਾਰਵਾਈ ਤਾਂ ਪੁਲਿਸ ਨੇ ਕਰਨੀ ਆ, ਉਹ ਬਹੁਤ ਲੱਗੀ ਆ, ਪਰ ਪੁਲਿਸ ਦੀ ਬਹੁਤ ਬੜੀ ਸ਼ਰਮਨਾਕ ਲੱਗੀ ਵੀ 4 ਦਿਨ ਹੋ ਗਏ ਕਿ ਇਸ ਛੋਟੀ ਜਿਹੀ, ਮਤਲਬ ਕਿ ਸ਼ਹਿਰ ਵੀ ਜ਼ਿਆਦਾ ਬੜਾ ਨਹੀਂ ਹੈ ਕਿ ਕੋਈ ਬਹੁਤ ਬੜਾ ਸ਼ਹਿਰ ਹੈ, ਲੁਧਿਆਣੇ ਜਲੰਧਰ ਵਾਂਗੂ ਛੋਟਾ ਸ਼ਹਿਰ ਹੈ, ਇਹਦੇ 'ਚ ਜਲਦੀ ਹੋਣਾ ਚਾਹੀਦਾ ਸੀ। ਐਸਐਚਓ ਸਾਹਿਬ ਨੂੰ ਗੁਜ਼ਾਰਿਸ਼ ਹੈ ਸਾਡੀ ਹੱਥ ਜੋੜ ਕੇ ਹਿੰਦੂ ਤਖਤ ਟੀਮ ਕੰਨੀ ਤੋਂ ਔਰ ਐਸਪੀਸੀਏ ਕੰਨੀ ਤੋਂ ਕਿ ਇਹ ਜਲਦ ਤੋਂ ਜਲਦ ਮੁਜਰਮ ਨੂੰ ਫੜਿਆ ਜਾਵੇ, ਕੋਈ ਸ਼ਹਿਰ ਦਾ ਮਾਹੌਲ ਨਾ ਖਰਾਬ ਹੋਵੇ। ਕਿ ਉਰੇ ਲੋਕ ਕੋਈ ਅਲੱਗ-ਅਲੱਗ ਗੱਲਾਂ, ਤੁਹਾਨੂੰ ਪਤਾ ਕਿ ਨਿਕਲ ਜਾਂਦੀ ਹੈ, ਕੋਈ ਨਾ ਕੋਈ ਉਹਨਾਂ ਕਹਿ ਰਿਹਾ। ਅਸੀਂ ਪੁਲਿਸ ਦੇ ਨਾਲ
ਵੈਸੇ ਸਰ, ਵੈਸੇ ਤਾਂ ਤੁਹਾਨੂੰ ਇੱਕ ਗੱਲ ਦੱਸਣੀ ਚਾਹਾਂਗੇ ਕਿ ਜਦੋਂ ਇਹ ਹਾਦਸਾ ਹੋਇਆ ਸੀਗਾ, ਉਸੇ ਟਾਈਮ ਅਸੀਂ ਸਵਾਮੀ ਜੀ ਨੂੰ ਇਸ ਦੇ ਬਾਰੇ ਦੱਸ ਦਿੱਤਾ ਸੀਗਾ, ਪਰ ਇਹ ਥੋੜ੍ਹਾ ਜਿਹਾ ਬਾਹਰ ਸੀਗੇ, ਆਊਟ ਆਫ ਸਟੇਸ਼ਨ ਸੀ। ਇਸ ਕਰਕੇ ਇਹਨਾਂ ਨੇ ਜਿੱਦਾਂ ਵੀ ਸਾਨੂੰ ਹਦਾਇਤ ਕੀਤੀ ਸੀਗੀ, ਉਸ ਹਿਸਾਬ ਨਾਲ ਅਸੀਂ ਜਿੰਨਾ ਕੁ ਵੀ ਕਰ ਸਕੇ, ਸਾਡੀ ਟੀਮ, ਸ਼੍ਰੀ ਹਿੰਦੂ ਤਖਤ ਦੀ ਟੀਮ ਕਰ ਸਕੀ, ਉਨਾ ਕੁ ਅਸੀਂ ਪੂਰਾ ਸਹਿਯੋਗ ਦਿੱਤਾ। ਬਾਕੀ ਇਹ ਸ਼੍ਰੀ ਗੌਰਵ ਸ਼ੁਕਲਾ ਜੀ ਹੈ, ਜ਼ਿਲ੍ਹਾ ਪ੍ਰਧਾਨ ਹੈ ਸ਼੍ਰੀ ਹਿੰਦੂ ਤਖਤ ਤੋਂ। ਇਹਨਾਂ ਨੇ ਜਿੰਨਾ ਵੀ ਸਹਿਯੋਗ ਕੀਤਾ, ਅਪੀਲ ਵੀ ਕੀਤੀ ਹੈ, ਜਿੰਨੀਆਂ ਵੀ ਸੰਸਥਾਵਾਂ ਧਾਰਮਿਕ ਦੀਆਂ, ਉਹਨਾਂ ਨੂੰ ਵੀ ਅਪੀਲ ਕੀਤੀ ਹੈ ਵੀ ਤੁਸੀਂ ਇੰਨਾ ਇੰਨਾ ਪੈਸਾ ਕਲਾਕਾਰਾਂ ਨੂੰ ਦਿੰਦੇ ਆ, ਤੁਸੀਂ ਇਹ ਵਧੀਆ ਜਿੱਥੇ ਕਿਤੇ ਲੋੜਵੰਦ ਐਦਾਂ ਹੋਇਆ, ਗਊ ਮਾਤਾ ਨੂੰ, ਸਨਾਤਨ ਧਰਮ ਦੇ ਵਿੱਚ ਗਊ ਮਾਤਾ ਦੀ ਬਹੁਤ ਮਰਿਆਦਾ ਜੀ, ਵੀ ਉੱਥੇ ਵੀ ਸਾਨੂੰ ਚਾਹੀਦਾ ਵੀ ਅਸੀਂ ਵੱਧ ਚੜ੍ਹ ਕੇ ਇਹਦਾ ਸਹਿਯੋਗ ਕਰੀਏ।
ਪਰਿਵਾਰ ਦੀ ਮਦਦ ਕਰਨੀ ਚਾਹੀਦੀ।
ਬਗਲਾਮੁਖੀ ਧਾਮ ਕੁਰਾਲੀ ਦੇ ਜੋ ਮੁਖੀ ਨੇ, ਇਹ ਪਹੁੰਚੇ ਨੇ ਤੇ ਹਿੰਦੂ ਜਥੇਬੰਦੀਆਂ ਗੁੱਸੇ ਵਿੱਚ ਨੇ, ਮਾਹੌਲ ਤਣਾਅਪੂਰਵਕ ਹੈ। ਇਹਨਾਂ ਵੱਲੋਂ ਇੱਕ ਸਮਾਂ ਸੀਮਾ ਦਿੱਤੀ ਹੈ ਪ੍ਰਸ਼ਾਸਨ ਨੂੰ ਕਿ ਅਸੀਂ ਥੋੜ੍ਹਾ ਦੇਰ ਉਹ ਕਰਾਂਗੇ। ਓਕੇ।